ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਵਿੱਚ ਦੱਸਿਆ ਜਾਵੇਗਾ ਜੀ ਕਿ ਦੋਹਰਾ ਰਾਜ ਕਰੇਗਾ ਖਾਲਸਾ ਨੇ ਕਿਸ ਤਰ੍ਹਾਂ ਦਾ ਵਿਸ਼ਵਾਸ ਤੇ ਕਿਸ ਤਰ੍ਹਾਂ ਦਾ ਜੋਸ਼ ਸਿੰਘਾਂ ਵਿੱਚ ਫੂਕਿਆ, ਜਦੋਂ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਹੋ ਗਈ ਤੇ ਉਸ ਤੋਂ ਬਾਅਦ ਦਾ ਸਮਾਂ ਜਿਹੜਾ ਹੈ ਉਹ ਕਿਸ ਤਰ੍ਹਾਂ ਸਿੰਘਾਂ ਨੇ ਬਿਤਾਇਆ ਤੇ ਕਿਸ ਤਰ੍ਹਾਂ ਇਸ ਦੋਹਰੇ ਨੇ ਸਿੰਘਾਂ ਵਿੱਚ ਇੱਕ ਰੂਹ ਫੂਕਣ ਦਾ ਕੰਮ ਕੀਤਾ। ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ ਦੋਹਰਾ ਸਿੱਖ ਅਰਦਾਸ ਦਾ ਇੱਕ ਹਿੱਸਾ ਹੈ, ਜੋ ਸਿੱਖ ਸੰਗਤ ਉੱਚੀ ਸੁਰ ਨਾਲ ਰਲ ਕੇ ਉਚਾਰਦੀ ਹੈ। ਸਿੱਖ ਰਾਜ ਦੇ ਵਿਚਾਰ ਦਾ ਜਨਮ ਗੁਰੂ ਗੋਬਿੰਦ ਸਿੰਘ ਜੀ ਦੇ ਭਵਿੱਖ ਸੂਚਕ ਸ਼ਬਦ ਸਨ, ਜਿਨ੍ਹਾਂ ਨੂੰ ਜਾਣੇ ਪਹਿਚਾਣੇ ਵਿਦਵਾਨ ਸੰਤ ਭਾਈ ਨੰਦ ਲਾਲ ਜੀ ਨੇ ਆਪਣੇ ਤਨਖਾਹਨਾਮੇ ਵਿੱਚ ਇਸ ਤਰ੍ਹਾਂ ਅੰਕਿਤ ਕੀਤਾ ਹੈ, ਜਿੱਥੇ ਉਹ ਕਹਿੰਦੇ ਨੇ: ਸੁਣੋ ਨੰਦ ਲਾਲ ਇਹੋ ਸਾਚ, ਪ੍ਰਗਟ ਕਰਾਊਂ ਆਪਣੋ ਰਾਜ। ਚਾਰ ਵਰਨ ਇੱਕ ਵਰਨ ਕਰਾਊਂ, ਵਾਹਿਗੁਰੂ ਕਾ ਨਾਮ ਜਪਾਊਂ। ਦੋਹਰਾ। ਰਾਜ ਕਰੇਗਾ ਖਾਲਸਾ, ਆਕੀ ਰਹੇ ਨ ਕੋਏ। ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ। ਇਸ ਦੇ ਸਬੰਧ ਵਿੱਚ ਡਾਕਟਰ ਗੰਡਾ ਸਿੰਘ ਨੇ ਲਿਖਿਆ ਹੈ ਕਿ ਖਾਸ ਕਰਕੇ ਇਸ ਦੋਹੇ ਦੇ ਸੰਦਰਭ ਵਿੱਚ ਖਾਲਸਾ ਸ਼ਬਦ ਦਾ ਉਲਥਾ ਖਾਲਸ ਸਮਝ ਕੇ ਕਰਨਾ ਸਦਾ ਠੀਕ ਨਹੀਂ। ਖਾਲਸ ਸ਼ਬਦ ਵਾਸਤੇ ਸ਼ਬਦ ਖਾਲਿਸ ਹੈ। ਬੇਸ਼ੱਕ ਖਾਲਿਸ ਸ਼ਬਦ ਤੋਂ ਹੀ ਖਾਲਸ ਸ਼ਬਦ ਲਿਆ ਗਿਆ ਹੈ। ਖਾਲਸਾ ਇੱਕ ਟੈਕਨੀਕਲ ਸ਼ਬਦ ਹੈ, ਜਿਹੜਾ ਮੁਗਲ ਪ੍ਰਸ਼ਾਸਨ ਸਮੇਂ ਉਹਨਾਂ ਨਾ ਛੱਡਣ ਯੋਗ ਜ਼ਮੀਨਾਂ ਜਾਂ ਮਾਲੀਏ ਲਈ ਵਰਤਿਆ ਜਾਂਦਾ ਸੀ, ਜਿਸ ਦੀ ਸਿੱਧੀ ਤੌਰ 'ਤੇ ਸਰਕਾਰ ਜਾਂ ਬਾਦਸ਼ਾਹ ਵੱਲੋਂ ਦੇਖਭਾਲ ਕੀਤੀ ਜਾਂਦੀ ਸੀ। ਗੁਰੂ ਗੋਬਿੰਦ ਸਿੰਘ ਨੇ ਇਹ ਸ਼ਬਦ ਖਾਸ ਤੌਰ 'ਤੇ ਉਹਨਾਂ ਸਿੱਖਾਂ ਲਈ ਵਰਤਿਆ, ਜਿਨ੍ਹਾਂ ਨੂੰ ਉਹਨਾਂ ਨੇ ਅੰਮ੍ਰਿਤ ਛਕਾ ਕੇ ਸਿੰਘ, ਬੱਬਰ ਸ਼ੇਰ ਕਿਹਾ ਸੀ। ਉਹਨਾਂ ਨੇ ਉਹਨਾਂ ਨੂੰ ਖਾਲਸਾ ਅਰਥਾਤ ਉਹਨਾਂ ਦਾ ਆਪਣਾ ਕਿਹਾ। ਇਸ ਬਾਰੇ ਐਚ. ਐਚ. ਵਿਲਸਨ ਨੇ 1855 ਵਿੱਚ Glossary of Judicial and Revenue Terms ਵਿੱਚ ਇਸ ਨੂੰ ਇਉਂ ਲਿਖਿਆ ਹੈ: "Has been of late familiar as the collective denomination of the Sikh government and people." ਇਹ ਦੋਹਾ 18ਵੀਂ ਸਦੀ ਦੀ ਪਹਿਲੀ ਚੌਥਾਈ ਵਿੱਚ ਜੋੜਿਆ ਗਿਆ। ਇਹ ਭਾਈ ਨੰਦ ਲਾਲ ਦੇ ਤਨਖਾਹਨਾਮੇ ਦਾ ਇੱਕ ਹਿੱਸਾ ਹੈ, ਜੋ ਬਾਦਸ਼ਾਹ ਬਹਾਦਰ ਸ਼ਾਹ ਦੀ 1712 ਵਿੱਚ ਹੋਈ ਮੌਤ ਤੋਂ ਪਿੱਛੋਂ ਆਪਣੇ ਘਰ ਮੁਲਤਾਨ ਪਰਤ ਗਿਆ ਸੀ ਤੇ ਉੱਥੇ ਹੀ ਸਵਰਗਵਾਸ ਹੋਇਆ। ਇਸ ਦੋਹੇ ਨੂੰ ਬੰਦਾ ਬਹਾਦਰ ਦੇ ਰਾਜ 1710 ਤੋਂ 1716 ਸਮੇਂ ਖਾਲਸਾ ਨੇ ਸਿੱਖ ਰਾਜ ਦੀ ਸਥਾਪਤੀ ਵੇਲੇ ਗਾਇਆ। ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਮਗਰੋਂ ਸਿੱਖਾਂ ਵਿੱਚ ਘੋਰ ਨਿਰਾਸ਼ਾ ਜ਼ਰੂਰ ਆਈ, ਕਿਉਂਕਿ ਉਹਨਾਂ ਦਾ ਰਾਜ ਖੁੱਸ ਗਿਆ ਸੀ ਤੇ ਉਹਨਾਂ ਦਾ ਬਹੁਤ ਹੀ ਹਰਮਨ ਪਿਆਰਾ ਨੇਤਾ ਬੰਦਾ ਬਹਾਦਰ ਉਹਨਾਂ ਦੀ ਰਹਿਨੁਮਾਈ ਕਰਨ ਲਈ ਹੁਣ ਉਹਨਾਂ ਦਰਮਿਆਨ ਨਹੀਂ ਸੀ। ਪਰ ਉਹਨਾਂ ਨੇ ਹੌਸਲਾ ਨਹੀਂ ਹਾਰਿਆ, ਭਾਵੇਂ ਉਹਨਾਂ 'ਤੇ ਬਹਾਦਰ ਬਾਦਸ਼ਾਹ ਫਰੁਖਸ਼ੀਅਰ ਵੱਲੋਂ ਅਣਮਨੁੱਖੀ ਜ਼ੁਲਮ ਢਾਏ ਜਾ ਰਹੇ ਸਨ। ਇਸ ਭਿਆਨਕਤਾ ਭਰੇ ਸਮੇਂ ਰਾਜ ਕਰੇਗਾ ਖਾਲਸਾ ਵਾਲਾ ਦੋਹਾ ਉਹਨਾਂ ਨੂੰ ਬਲ ਤੇ ਸਹਿਨ ਸ਼ਕਤੀ ਦਿੰਦਾ ਸੀ।
ਇਹ ਦੋਹਾ ਸਿੱਖਾਂ ਨੂੰ ਉਸ ਮੁਸ਼ਕਿਲ ਭਰੀ ਘੜੀ ਵਿੱਚ ਹੁਲਾਰਾ ਦਿੰਦਾ ਸੀ, ਜਦੋਂ ਮੁਗਲ, ਫਿਰ ਐਰਾਨੀਆਂ ਤੇ ਅਫਗਾਨਾਂ ਵੱਲੋਂ ਇਹਨਾਂ ਉੱਪਰ ਜ਼ੁਲਮ ਕੀਤੇ ਗਏ, ਜਦੋਂ ਇਹਨਾਂ ਨੂੰ ਬੰਦ-ਬੰਦ ਕੱਟ ਕੇ ਸ਼ਹੀਦ ਕੀਤਾ ਜਾਂਦਾ ਸੀ ਤੇ ਚਰਖੜੀਆਂ ਤੇ ਚਾੜ੍ਹਿਆ ਜਾਂਦਾ ਸੀ, ਜਦੋਂ ਲਾਹੌਰ ਦੀ ਜੇਲ੍ਹ ਵਿੱਚ ਸਿੱਖ ਬੀਬੀਆਂ ਤੇ ਤਸ਼ੱਦਦ ਕੀਤਾ ਜਾਂਦਾ ਸੀ ਤੇ ਉਹਨਾਂ ਦੇ ਛੋਟੇ-ਛੋਟੇ ਬੱਚਿਆਂ ਨੂੰ ਨੇਜ਼ਿਆਂ ਉੱਤੇ ਟੰਗਿਆ ਜਾਂਦਾ ਸੀ, ਗਲੇ ਵਿੱਚ ਛੋਟੇ ਬੱਚਿਆਂ ਦੇ ਸਿਰਾਂ ਦੇ ਹਾਰ ਪਾਏ ਜਾਂਦੇ ਸਨ, ਸਿੱਖਾਂ ਦੇ ਤਨਾਂ ਨੂੰ ਜ਼ੰਬੂਰਿਆਂ ਨਾਲ ਨੋਚਿਆ ਜਾਂਦਾ ਸੀ ਤੇ ਉਹਨਾਂ ਦੀਆਂ ਖੋਪੜੀਆਂ ਉਤਾਰੀਆਂ ਜਾਂਦੀਆਂ ਸਨ। ਸਿੱਖਾਂ ਨੂੰ ਲੱਭ ਕੇ ਇਹਨਾਂ ਦੇ ਸਿਰਾਂ ਦੇ ਮੁੱਲ ਪਾਏ ਜਾਂਦੇ, ਜਦੋਂ ਇਹਨਾਂ ਦੀ ਨਸਲਕੁਸ਼ੀ ਕਰਨ ਲਈ ਹਰ ਹੀਲਾ ਵਰਤਿਆ ਜਾਂਦਾ ਸੀ ਤੇ ਜਦੋਂ ਸਰਕਾਰ ਵੱਲੋਂ ਇਹ ਹੁਕਮ ਸੀ ਕਿ ਸਿੱਖਾਂ ਦਾ ਉਹਨਾਂ ਦੀ ਧਰਤੀ ਪੰਜਾਬ ਵਿੱਚੋਂ ਖੁਰਾ ਖੋਜ ਮਿਟਾ ਦਿੱਤਾ ਜਾਵੇ। ਸਿੱਖਾਂ ਦਾ ਗੁੱਸਾ ਉਸ ਵੇਲੇ ਹੋਰ ਵਧਿਆ, ਜਦੋਂ ਇਹਨਾਂ ਦੇ ਪਵਿੱਤਰ ਅਸਥਾਨ ਸ੍ਰੀ ਹਰਿਮੰਦਰ ਸਾਹਿਬ ਦੇ ਸਰੋਵਰ ਨੂੰ ਮਿੱਟੀ ਤੇ ਗੰਦਗੀ ਨਾਲ ਭਰਿਆ ਗਿਆ ਤੇ ਹਰਿਮੰਦਰ ਸਾਹਿਬ ਨੂੰ ਢਾਹਿਆ ਗਿਆ। ਸਿੱਖਾਂ ਦੇ ਮਹਾਨ ਧਾਰਮਿਕ ਆਗੂਆਂ ਭਾਈ ਮਨੀ ਸਿੰਘ ਜੀ ਤੇ ਬਾਬਾ ਦੀਪ ਸਿੰਘ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ। ਭਾਰੀ ਕੁਰਬਾਨੀਆਂ ਦੇਣ ਦੇ ਇਸ ਭਿਆਨਕ ਸਮੇਂ ਸਿੱਖਾਂ ਨੇ ਇਸ ਦੋਹੇ ਨੂੰ ਆਪਣੀ ਅਰਦਾਸ ਦਾ ਇੱਕ ਹਿੱਸਾ ਬਣਾ ਲਿਆ ਤੇ ਇਹਨਾਂ ਬਚੇ ਹੋਏ ਸਿੱਖਾਂ ਨੇ ਆਪਣਾ ਰਾਜ ਸਥਾਪਿਤ ਕਰਨ ਲਈ ਭਰਪੂਰ ਉਪਰਾਲੇ ਕੀਤੇ ਤੇ ਦਲ ਖਾਲਸਾ ਦੀ ਸਥਾਪਨਾ ਕੀਤੀ ਗਈ ਤੇ ਇਹਨਾਂ ਨੇ 12 ਮਿਸਲਾਂ ਕਾਇਮ ਕਰਕੇ ਵੱਡੇ ਵੱਡੇ ਖੇਤਰ ਆਪਣੇ ਅਧੀਨ ਕੀਤੇ ਤੇ ਫਿਰ ਸ਼ੁਕਰ ਚੱਕੀਆ ਮਿਸਲ ਦੇ ਮੁਖੀ ਰਣਜੀਤ ਸਿੰਘ ਅਧੀਨ ਇੱਕ ਬਹੁਤ ਵੱਡੇ ਖਾਲਸਾ ਰਾਜ ਦੀ ਸਥਾਪਨਾ ਕੀਤੀ ਗਈ। ਰਾਜ ਪ੍ਰਾਪਤੀ ਤੋਂ ਪਿੱਛੋਂ ਵੀ ਸਿੱਖ ਆਪਣੇ ਇਕੱਠਾਂ ਵਿੱਚ ਇਸ ਦੋਹੇ ਦੇ ਉਚਾਰਨ ਨੂੰ ਤਿਆਗਿਆ ਨਹੀਂ, ਬਲਕਿ ਆਪਣੇ ਗੁਰੂ ਨੂੰ ਇਸ ਪ੍ਰਾਪਤੀ ਲਈ ਧੰਨਵਾਦ ਦਿੰਦੇ ਰਹੇ। ਅੰਗਰੇਜ਼ਾਂ ਦਾ ਪੰਜਾਬ ਉੱਪਰ ਕਬਜ਼ਾ ਹੋਣ ਤੇ ਵੀ ਸਿੱਖ ਇਸ ਦੋਹੇ ਨੂੰ ਉਚਾਰਦੇ ਰਹੇ। ਤੇ ਅੰਗਰੇਜ਼ਾਂ ਤੋਂ ਆਜ਼ਾਦੀ ਪ੍ਰਾਪਤੀ ਤੋਂ ਬਾਅਦ ਵੀ ਸਿੱਖਾਂ ਨੂੰ ਇਹ ਦੋਹਾ ਨਹੀਂ ਭੁੱਲਿਆ। ਰਾਜ ਕਰੇਗਾ ਖਾਲਸਾ ਦੋਹੇ ਦੇ ਉਚਾਰਨ ਨੇ ਭੂਤਕਾਲ ਵਿੱਚ ਸਿੱਖ ਲੋਕਾਂ ਨੂੰ ਉਤਸ਼ਾਹ ਦਾ ਸੋਮਾ ਤੇ ਸਮਾਜਿਕ ਤੇ ਰਾਜਸੀ ਸਮਝ ਦੀ ਸ਼ਕਤੀ ਦਿੱਤੀ ਹੈ ਤੇ ਇਹ ਦੇਸ਼ ਸੇਵਾ ਕਰਨ ਲਈ ਸਦਾ ਇੱਕ ਉਤਪ੍ਰੇਰਕ ਰਹੇਗਾ। ਪਰਮਾਤਮਾ ਦੀ ਕਿਰਪਾ ਨਾਲ ਭਾਰਤ ਹੁਣ ਇੱਕ ਸੁਤੰਤਰ ਦੇਸ਼ ਹੈ। ਭਾਰਤ ਇੱਕ ਪ੍ਰਭੂਤਾ ਸੰਪੰਨ ਲੋਕਤੰਤਰਕ ਗਣਰਾਜ, ਸਾਰੇ ਲੋਕਾਂ ਲਈ ਬਰਾਬਰੀ ਤੇ ਸਭ ਨੂੰ ਮੌਕੇ ਪ੍ਰਦਾਨ ਕਰਨ ਵਾਲਾ ਦੇਸ਼ ਸਥਾਪਿਤ ਹੋਣ ਤੇ ਸਿੱਖਾਂ ਦੀਆਂ ਪੁਰਾਣੀਆਂ ਖਾਹਿਸ਼ਾਂ ਪੂਰੀਆਂ ਹੋਈਆਂ ਹਨ। ਸਿੱਖ ਜਿੱਥੇ ਆਪਣੀ ਤੇ ਦੇਸ਼ ਦੀ ਹੋਂਦ ਨੂੰ ਸਥਾਪਿਤ ਰੱਖਣ ਲਈ ਲੜਦਾ ਰਿਹਾ ਹੈ, ਭਵਿੱਖ ਵਿੱਚ ਵੀ ਅਜਿਹਾ ਕਰਨ ਲਈ ਤਤਪਰ ਰਹੇਗਾ ਤੇ ਰਾਜ ਕਰੇਗਾ ਖਾਲਸਾ ਵਾਲਾ ਦੋਹਾ ਇਹਨਾਂ ਦਾ ਰਾਹ ਦਸੇਰਾ ਹੋਵੇਗਾ ਤੇ ਸਿੱਖ ਇਤਿਹਾਸ ਯਾਦ ਕਰਾਉਂਦਾ ਰਹੇਗਾ। ਸੰਗਰਾਮ ਵਿੱਚੋਂ ਗੁਜ਼ਰੇ ਸਿੱਖ ਨੂੰ ਮਾਣ ਮਿਲਣਾ ਚਾਹੀਦਾ ਹੈ, ਕਿਸੇ ਤਰ੍ਹਾਂ ਦੀ ਬੇਇਨਸਾਫੀ ਨਹੀਂ। ਸਿੱਖ ਆਪਣਿਆਂ ਤੋਂ ਨਿਰਾਦਰੀ ਨਹੀਂ ਚਾਹੁੰਦਾ, ਬਰਾਬਰੀ ਦਾ ਹੱਕ ਮੰਗਦਾ ਹੈ। ਸੋ ਇਹ ਸੀ ਜੀ ਦੋਹਰਾ ਰਾਜ ਕਰੇਗਾ ਖਾਲਸਾ ਦਾ ਅਰਥ ਤੇ ਕਿਸ ਤਰ੍ਹਾਂ ਰਾਜ ਕਰੇਗਾ ਖਾਲਸਾ ਦੋਹੇ ਨੇ ਸਿੱਖਾਂ ਨੂੰ ਇੱਕ ਸ਼ਕਤੀ ਸੰਗਠਿਤ ਕਰਨ ਲਈ ਜੋਸ਼ ਪੈਦਾ ਕੀਤਾ, ਕਿਸ ਤਰ੍ਹਾਂ ਸਿੱਖਾਂ ਵਿੱਚ ਇੱਕ ਨਵੀਂ ਰੂਹ ਫੂਕਣ ਦਾ ਕੰਮ ਕੀਤਾ। ਸੋ ਇਸ ਤੋਂ ਅੱਗੇ ਦਾ ਜਿਹੜਾ ਪ੍ਰਸੰਗ ਹੈ, ਉਹ ਕੱਲ੍ਹ ਵਾਲੀ ਵੀਡੀਓ ਵਿੱਚ ਲੈ ਕੇ ਆਵਾਂਗੇ ਜੀ। ਇਹ ਦੱਸਣਾ ਬਹੁਤ ਜ਼ਰੂਰੀ ਸੀ ਕਿਉਂਕਿ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਹੁੰਦੀ ਹੈ, ਬਾਬਾ ਦੀਪ ਸਿੰਘ ਜੀ ਦੀ ਸ਼ਹਾਦਤ ਹੁੰਦੀ ਹੈ, ਇਸ ਤੋਂ ਮਗਰੋਂ ਇਹ ਦੋਹਾ ਜਿਹੜਾ ਹੈ ਉਹ ਸਿੱਖਾਂ ਵਿੱਚ ਇੱਕ ਨਵੀਂ ਕ੍ਰਾਂਤੀ ਲਿਆਉਣ ਦਾ ਕੰਮ ਕਰਦਾ ਹੈ। ਅਗਲਾ ਇਤਿਹਾਸ ਜਾਣਨ ਤੋਂ ਪਹਿਲਾਂ ਸਾਨੂੰ ਇਸ ਦੋਹੇ ਦਾ ਅਰਥ ਜਾਣਨਾ ਬਹੁਤ ਜ਼ਰੂਰੀ ਸੀ, ਇਸ ਲਈ ਇਹ ਵੀਡੀਓ ਬਣਾਈ ਗਈ ਹੈ ਜੀ। ਸੋ ਇਸ ਤਰ੍ਹਾਂ ਅੱਗੇ ਦਾ ਜਿਹੜਾ ਇਤਿਹਾਸ ਹੈ, ਉਹ ਕੱਲ੍ਹ ਵਾਲੀ ਵੀਡੀਓ ਵਿੱਚ ਲੈ ਕੇ ਆਵਾਂਗੀ ਜੀ। ਬਣੇ ਰਹੋ ਇਸ ਸੀਰੀਜ਼ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।